ਜੇ ਹੁਣੇ 5 ਮਿੰਟ 10 ਮਿੰਟ ਪਹਿਲਾਂ ਹੀ ਨਿਕਲਿਆ ਵਾ ਰੋਟੀ ਖਾ ਕੇ ਤੇ ਸਾਨੂੰ ਨਹੀਂ ਪਤਾ ਸਾਨੂੰ ਨਾਲ ਹੀ ਸਲੇਹਾ ਮਿਲ ਗਿਆ ਵੀ ਉਹਦੇ ਗੋਲੀਆਂ ਵੱਜ ਗਈਆਂ ਨਹੀਂ ਨਹੀਂ ਆਪਾਂ ਤੇ ਹਜੇ ਕੋਈ ਝਗੜਾ ਝਗੜਾ ਦਾ ਕੋਈ ਸੁਣਿਆ ਨਹੀਂ ਹਜੇ ਤੱਕ ਜਿਹੜਾ ਸੀਗਾ ਉਹ ਮੁੱਕ ਗਿਆ ਉਹਦਾ ਸਾਨੂੰ ਸਾਡੇ ਕੋਲ ਦੋ ਮੁੰਡੇ ਗਏ ਨੇ ਉਹਨਾਂ ਨੇ ਕਿਹਾ ਵੀ ਤੁਹਾਡੇ ਮੁੰਡੇ ਨੂੰ ਗੋਲੀਆਂ ਵੱਜ ਗਈਆਂ ਮੇਰਾ ਨਾਮ ਨਹੀਂ ਤਰਨੀ ਹਾਂਜੀ ਕੀ ਆ ਤੁਹਾਡੇ ਬੇਟੇ ਨੂੰ ਗੋਲੀ ਲੱਗੀ ਉਹਦਾ ਕੀ ਨਾਮ ਆ ਤੇ ਕਿਧੋਂ ਨਿਕਲਿਆ ਹੀ ਘਰੋਂ ਮੇਰੇ ਬੇਟੇ ਦਾ ਨਾਮ ਅਰुणਜੀਤ ਸਿੰਘ ਹੈ ਉਹ ਹਜੇ ਹੁਣੇ 5 ਮਿੰਟ 10 ਮਿੰਟ ਪਹਿਲਾਂ ਹੀ ਨਿਕਲਿਆ ਵਾ ਰੋਟੀ ਖਾ ਕੇ ਤੇ ਸਾਨੂੰ ਨਹੀਂ ਪਤਾ ਸਾਨੂੰ ਨਾਲ ਹੀ ਸਲੇਹਾ ਮਿਲ ਗਿਆ ਵੀ ਉਹਦੇ ਗੋਲੀਆਂ ਵੱਜ ਗਈਆਂ ਕਿੰਨੀਆਂ ਗੋਲੀਆਂ ਲੱਗੀਆਂ ਤਿੰਨ ਗੋਲੀਆਂ ਲੱਗੀਆਂ ਦੀ ਲੱਤ ਦੇ ਵਿੱਚ ਕਿੰਨਾ ਵੱਲੋਂ ਚਲਾਈਆਂ ਗਈਆਂ ਇਹ ਸਾਨੂੰ ਕੁਝ ਨਹੀਂ ਪਤਾ ਹਜੇ ਕੋਈ ਪੁਰਾਣਾ ਝਗੜਾ ਉਹਦਾ ਕੀ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਨਹੀਂ ਆਪਾਂ ਤਾਂ ਹਜੇ ਕੋਈ ਝਗੜਾ ਝਗੜਾ ਉਹਦਾ ਕੋਈ ਸੁਣਿਆ ਨਹੀਂ ਹਜੇ ਤੱਕ ਜਿਹੜਾ ਸੀਗਾ ਉਹ ਮੁੱਕ ਗਿਆ ਉਹਦਾ ਕੁਨਸ ਕਰੀਆਂ ਦਾ ਕਹਿੰਦੇ ਕਿ ਦੋਨੋਂ ਪਾਸੋਂ ਗੋਲੀਆਂ ਚੱਲੀਆਂ ਤੇ ਇਸ ਤਰ੍ਹਾਂ ਦੀ ਤੁਹਾਡੇ ਧਿਆਨ ਚ ਅੱਗੀ ਗੱਲ ਸਾਨੂੰ ਕੁਝ ਨਹੀਂ ਪਤਾ ਇਸ ਬਾਰੇ ਸਾਡਾ ਬੇਗਾ ਕਾਹਦੇ ਤੇ ਸੀ ਤੇ ਕਿਦੋਂ ਨਿਕਲਿਆ ਹੈ ਕਰੋ ਹਜੇ ਹੁਣੇ 5 ਮਿੰਟ ਪਹਿਲਾਂ ਮੋਟਰਸਾਈਕਲ ਤੇ ਹੀ ਨਿਕਲਿਆ ਵਾ ਉਹ ਵੀ ਮੋਟਰਸਾਈਕਲ ਕਿਸੇ ਦਾ ਲੈ ਕੇ ਟਾਈਮ ਹਜੇ 10-15 ਮਿੰਟ ਪਹਿਲਾਂ ਦੀ ਆ ਬਸ ਕੋਈ ਬੇਟੇ ਨੇ ਦੱਸਿਆ ਵੇ ਕਿ ਇਹਨਾਂ ਕੋਈ ਝਗੜਾ ਆ ਜਾਂ ਵੀ ਇਸ ਤਰ੍ਹਾਂ ਦੀ ਕੋਈ ਗੱਲ ਕੋਈ ਨਹੀਂ ਹੈ ਇਹ ਆਇਆ ਵਾ ਮੈਂ ਕਹਿਨ ਤੇ ਦਈਆਂ ਵੀ ਬਸ ਪੰਜ ਮਿੰਟ ਪਹਿਲਾਂ ਆਇਆ ਵਾ ਰੋਟੀ ਆ ਕੇ ਖਾ ਕੇ ਤੇ ਮੇਰੇ ਕੋਲੋਂ ਨਿਕਲ ਆਇਆ ਵਾ ਸੇਲ ਕਹਿੰਦਾ ਮੈਂ ਆਨਾ ਹੁਣੇ ਕਾਬੂ ਕਿਸ ਤਰ੍ਹਾਂ ਪਤਾ ਚੱਲੇਗੀ ਸਾਨੂੰ ਸਾਡੇ ਕੋਲ ਦੋ ਮੁੰਡੇ ਗਏ ਨੇ ਉਹਨਾਂ ਨੇ ਕਿਹਾ ਵੀ ਤੁਹਾਡੇ ਮੁੰਡੇ ਨੂੰ ਗੋਲੀਆਂ ਵੱਜ ਗਈਆਂ ਤੇ ਅਹੀਂ ਭੱਜੇ ਆਏ ਉੱਥੋਂ ਬਸ ਕਿੰਨੀਆਂ ਗੋਲੀਆਂ ਲੱਗੀਆਂ ਕੀ ਕੰਡੀਸ਼ਨ ਤੁਸੀਂ ਮਿਲੇ ਬੇਡੇ ਨੂੰ ਅਸੀਂ ਵੇਖ ਕੇ ਆਏ ਹਾਂ ਜੇ ਉਹ ਹੋਸ਼ 'ਚ ਨਹੀਂਗਾ ਸੱਟਾਂ ਲੱਗੀਆਂ ਹਾਂਜੀ ਸੱਟਾਂ ਸਿਰ ਤੇ ਸੱਟਾਂ ਲੱਗੀਆਂ ਹੋਈਆਂ ਜ਼ਿਆਦਾ ਗੋਲੀਆਂ ਲੱਤ ਦੇ ਵਿੱਚ ਤਿੰਨ ਗੋਲੀਆਂ ਲੱਗੀਆਂ ਤਿੰਨ ਗੋਲੀਆਂ ਹੁਣ ਅਨੁਸਰ ਪੁਲਿਸ ਨੇ ਕੀ ਕੀਤਾ ਅਜ ਤੱਕ ਕੋਈ ਲੱਭਿਆ کہیں ਪੜਿਆ کہیں ਨਹੀਂ ਹਜੇ ਕੁਝ ਨਹੀਂ ਕਾਰਵਾਈ ਕੀਤੀ ਅਣੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਮੇ ਇੱਥੇ ਇਸਲਾ ਏਰੀਆ 'ਚ ਗੋਲੀ ਚੱਲੀ ਸੀ ਤੇ ਅੱਗੇ ਚੈੱਕ ਕਰ ਰਹੇ ਜੀ ਅਜੇ ਇੱਕ ਬੰਦਾ ਇੰਜਰਡ ਹੈ ਜੀ ਇੱਕ ਬੰਦਾ ਦੱਸਿਆ ਜਾ ਰਿਹਾ ਵੀ ਦੂਜੀ ਪਾਰਟੀ ਦੇ ਕੋਈ ਬੰਦਾ ਇੰਜਰਡ ਹੈ ਚੈੱਕ ਕਰ ਰਹੇ ਜੀ ਇਹ ਗੋਲੀਆਂ ਲੱਗੀਆਂ ਸੇ ਅਜੇ ਇਸ ਬਾਰੇ ਕੁਝ ਨਹੀਂ ਗਿਆ ਡਾਕਟਰ ਹੀ ਦੱਸ ਸਕਦੇ ਜੀ ਕਿੰਨੀਆਂ ਗੋਲੀਆਂ ਲੱਗੀਆਂ ਮਸ਼ੀਨਾ ਪਤਾ ਵੀ ਗੋਲੀ ਚਲੀ ਕੋਈ ਪ੍ਰਾਣੀ ਰੰਜਿਸ਼ ਹੈ ਸਰ ਇਸ ਤਰ੍ਹਾਂ ਦੀ ਹਾਂ ਪ੍ਰਾਣੀ ਰੰਜਿਸ਼ ਹੈ ਨਾ ਤੇ ਹੁਣ ਤੱਕ ਕੋਈ ਗ੍ਰਿਫਤਾਰ ਹੋਇਆ ਨਹੀਂ ਜੀ ਜੇਸਟਾ ਦੇ ਸਾਹਮਣੇ ਆਇਆ ਹੈ ਬੰਦੇ ਕੌਣ ਨੇ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਹੈ ਜਿਨੂੰ ਲੱਗੀ ਗੋਲੀ ਉਹ ਕੌਣ ਨੇ ਉਹਨਾਂ ਦਾ ਕੋਈ ਨਾਮ ਅਜੇ ਸਾਨੂੰ ਕਲੀਅਰ ਨਹੀਂ ਹੈਗਾ ਸਾਨੂੰ ਨਾਮ ਕਲੀਅਰ ਹੁੰਦਾ ਤਾਂ ਫਿਰ ਆਪਾਂ ਕਰਦੇ ਹਾਂ ਜੀ ਹਾਂ ਜੀ ਆਪਣਾ ਨਾਮ ਦੱਸ ਹਾਂਜੀ ਕੀ ਹੈ ਤੁਹਾਡੇ ਬੇਟੇ ਨੂੰ ਗੋਲੀ ਲੱਗੀ ਉਹਦਾ ਕੀ ਨਾਮ ਆ ਤੇ ਕਿਦੋਂ ਨਿਕਲਿਆ ਹੀ ਘਰੋਂ ਮੇਰੇ ਬੇਟੇ ਦਾ ਨਾਮ ਅਰुणਜੀਤ ਸਿੰਘ ਹੈ ਉਹ ਹਜੇ ਹੁਣੇ 5 ਮਿੰਟ 10 ਮਿੰਟ ਪਹਿਲਾਂ ਹੀ ਨਿਕਲਿਆ ਵਾ ਰੋਟੀ ਖਾ ਕੇ ਤੇ ਸਾਨੂੰ ਨਹੀਂ ਪਤਾ ਸਾਨੂੰ ਨਾਲ ਹੀ ਸレਹਾ ਮਿਲ ਗਿਆ ਵੀ ਉਹਦੇ ਗੋਲੀਆਂ ਵੱਜ ਗਈਆਂ ਕਿੰਨੀਆਂ ਗੋਲੀਆਂ ਲੱਗੀਆਂ ਤਿੰਨ ਗੋਲੀਆਂ ਲੱਗੀਆਂ ਦੀ ਲੱਤ ਦੇ ਵਿੱਚ ਕਿੰਨਾ ਵੱਲੋਂ ਚਲਾਈਆਂ ਗਈਆਂ ਇਹ ਸਾਨੂੰ ਕੁਝ ਨਹੀਂ ਪਤਾ ਹਜੇ ਕੋਈ ਪੁਰਾਣਾ ਝਗੜਾ ਉਹਦਾ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਨਹੀਂ ਆਪਾਂ ਤਾਂ ਹਜੇ ਕੋਈ ਝਗੜਾ ਝਗੜਾ ਉਹਦਾ ਕੋਈ ਸੁਣਿਆ ਨਹੀਂ ਹਜੇ ਤੱਕ ਜਿਹੜਾ ਸੀਗਾ ਉਹ ਮੁੱਕ ਗਿਆ ਉਹਦਾ ਹੁਣ ਸਖਾਰੀਆਂ ਦਾ ਕਹਿੰਦਾ ਕਿ ਦੋਨੋਂ ਪਾਸੋਂ ਗੋਲੀਆਂ ਚੱਲੀਆਂ ਵੀ ਇਸ ਤਰ੍ਹਾਂ ਦੀ ਤੁਹਾਡੇ ਧਿਆਨ ਚੱਗੀ ਗੱਲ ਸਾਨੂੰ ਕੁਝ ਨਹੀਂ ਪਤਾ ਇਸ ਬਾਰੇ ਸਾਡਾ ਬੇਡਾ ਕਾਹਦੇ ਤੇ ਸੀ ਤੇ ਕਿਦੋਂ ਨਿਕਲਿਆ ਇਹ ਘਰੋਂ ਹਜੇ ਹੁਣੇ 5 ਮਿੰਟ ਪਹਿਲਾਂ ਮੋਟਰਸਾਈਕਲ ਤੇ ਹੀ ਨਿਕਲਿਆ ਵਾ ਉਹ ਵੀ ਮੋਟਰਸਾਈਕਲ ਕਿਸੇ ਦਾ ਲੈ ਕੇ ਟਾਈਮ ਹਜੇ 10-15 ਮਿੰਟ ਪਹਿਲਾਂ ਦੀ ਆ ਬਸ ਕੋਈ ਬੇਟੇ ਨੇ ਦੱਸਿਆ ਵਕਿ ਇਹਨਾਂ ਕੋਈ ਝਗੜਾ ਆ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਕੋਚ ਨਹੀਂ ਹੈ ਆਇਆ ਵ ਮੈਂ ਕਹਿਣ ਤੇ ਦਈਆਂ ਵੀ ਬਸ 5 ਮਿੰਟ ਪਹਿਲਾਂ ਆਇਆ ਵ ਰੋਟੀ ਆ ਕੇ ਖਾ ਕੇ ਤੇ ਮੇਰੇ ਕੋਲੋਂ ਨਿਕਲ ਆਇਆ ਵ ਸਿਰ ਕਹਿੰਦਾ ਮੈਂ ਆਨਾ ਹੁਣੇ ਕਾਬੂ ਕਿਸ ਤਰ੍ਹਾਂ ਪਤਾ ਚੱਲੇਗੀ ਸਾਨੂੰ ਸਾਡੇ ਕੋਲ ਦੋ ਮੁੰਡੇ ਗਏ ਨੇ ਉਹਨਾਂ ਨੇ ਕਿਹਾ ਵੀ ਤੁਹਾਡੇ ਮੁੰਡੇ ਨੂੰ ਗੋਲੀਆਂ ਵੱਜ ਗਈਆਂ ਤੇਹੀਂ ਭੱਜੇ ਆਏ ਉਥੋਂ ਬਸ ਕਿੰਨੀਆਂ ਗੋਲੀਆਂ ਲੱਗੀਆਂ ਕੀ ਕੰਡੀਸ਼ਨ ਤੁਸੀਂ ਮਿਲੇ ਬੇਟੇ ਨੂੰ ਅਸੀਂ ਵੇਖ ਕੇ ਆਏ ਹਾਂ ਜੇ ਉਹ ਹੋਸ਼ 'ਚ ਨਹੀਂਗਾ ਸੱਟਾਂ ਲੱਗੀਆਂ ਹਾਂਜੀ ਸਿਰ ਤੇ ਸੱਟਾਂ ਲੱਗੀਆਂ ਹੋਈਆਂ ਜ਼ਿਆਦਾ ਗੋਲੀਆਂ ਲੱਤ ਦੇ ਵਿੱਚ ਤਿੰਨ ਗੋਲੀਆਂ ਲੱਗੀਆਂ ਤਿੰਨ ਗੋਲੀਆਂ ਹੁਣ ਸਰ ਪੁੱਛੀ ਪੁੱਛਨੇ ਕੀ ਕੀ ਆਇਆ ਅਜੇ ਤੱਕ ਕੋਈ ਲੱਭਿਆ ਕਿ ਇਨਫਰਿਆ ਕਿ ਨਹੀਂ ਨਹੀਂ ਹਜੇ ਕੁਛ ਨਹੀਂ ਕਾਰਵਾਈ ਕੀਤੀ ਅਣੇ ਸਾਨੂੰ ਇਨਫਰਮੇਸ਼ਨ ਮਿਲੀ ਹੈ ਮੇ ਇੱਥੇ ਇਸਲਾ ਈਰੀਜ਼ ਗੋਲੀ ਚੱਲੀ ਸੀ ਤੇ ਅੱਗੇ ਚੈੱਕ ਕਰ ਰਹੇ ਜੀ ਅਜੇ ਇੱਕ ਬੰਦਾ ਇੰਜਰਡ ਹੈ ਜੀ ਇੱਕ ਬੰਦਾ ਜੀ ਦੱਸਿਆ ਜਾ ਰਿਹਾ ਵੀ ਜੇ ਦੂਸਰੀ ਪਾਰਟੀ ਦੇ ਕੋਈ ਬੰਦਾ ਇੰਜਰਡ ਹੈ ਚੈੱਕ ਕਰ ਰਹੇ ਜੀ ਇਹ ਗੋਲੀਆਂ ਲੱਗੀਆਂ ਸਨ ਅਜੇ ਇਸ ਬਾਰੇ ਕੁਛ ਨਹੀਂ ਗਿਆ ਡਾਕਟਰ ਹੀ ਦੱਸ ਸਕਦੇ ਜੀ ਕਿੰਨੇ ਗੋਲੀਆਂ ਲੱਗੀਆਂ ਮਸ਼ੀਨਾ ਪਤਾ ਵੀ ਗੋਲੀ ਚਲੀ ਕੋਈ ਪੁਰਾਣੀ ਰੰਜਿਸ਼ ਹੈ ਸਰ ਇਸ ਤਰ੍ਹਾਂ ਦੀ ਹਾਂ ਪੁਰਾਣੀ ਰੰਜਿਸ਼ ਹੈ ਨਬੀ ਤੇ ਹੁਣ ਤੱਕ ਕੋਈ ਗ੍ਰਿਫਤਾਰ ਹੋਇਆ ਨਹੀਂ ਜੀ ਰਜਿਸਟਰੀ ਦੇ ਸਾਹਮਣੇ ਆਈ ਹੈ ਬੰਦੇ ਕੌਣ ਨੇ ਜਿੰਨਾ ਵੱਲੋਂ ਗੋਲੀ ਚਲਾਈ ਗਈ ਹੈ ਜਿਹਨੂੰ ਲੱਗੀ ਗੋਲੀ ਉਹ ਕੌਣ ਨੇ ਉਹਨਾਂ ਦਾ ਕੋਈ ਨਾਮ ਅਜੇ ਸਾਨੂੰ ਕਲੀਅਰ ਨਹੀਂ ਹੈਗਾ ਸਾਨੂੰ ਨਾਮ ਕਲੀਅਰ ਹੁੰਦਾ ਫਿਰ ਆਪਾਂ ਕਰਦੇ ਹਾਂ